ਮੈਂ ਸਰਵਣ ਸਿੰਘ ਪੰਨੇਰ ਦਵਾ ਮੁਰਚਿਆਵਲੋਂ ਰਾਜਸੀ ਪਿੰਡ ਖਿਆਲਾ ਕਲਾਂ ਅੰਮ੍ਰਿਤਸਰ ਜ਼ਿਲ੍ਹਾ ਰਾਮਪੀਰਤ ਜੋਨ 'ਚ ਖੜੇ ਹਾਂ ਇਹ ਦਿੱਲੀ ਅੰਦੋਲਨ ਦੋ ਦੀਆਂ ਤਿਆਰੀਆਂ ਤੇ ਨਾਲ ਦੀ ਨਾਲ ਜਿਹੜਾ 24 ਨੂੰ ਅੰਮ੍ਰਿਤਸਰ ਡੀਸੀ ਦੇ ਮੋਰਚਾ ਲੱਗਣਾ ਉਹਦੀ ਤਿਆਰੀ ਹੋ ਰਹੀ ਆ ਅੰਮ੍ਰਿਤਸਰ ਡੀਸੀ ਵਾਲਿਆਂ ਮੰਗਾ ਇੱਕ ਤਾਂ ਉਹਨੂੰ ਪਤਾ ਬਰਾਲੀ ਦੇ ਮਸਲੇ ਦਾ ਠੋਸ ਹੱਲ ਸਰਕਾਰ ਕਰੇ ਤੁਹਾਨੂੰ ਪਤਾ ਕੇਂਦਰ ਕਿਵੇਂ ਪੰਜਾਬ ਨਾਲ ਵਿਤਕਰਾ ਕਰ ਰਿਹਾ ਪ੍ਰਦੂਸ਼ਣ ਦੇ ਨਾਂ ਤੇ ਕਿਸਾਨਾਂ ਦੇ ਸਿਰ ਕੇਸ ਮੜ ਕੇ ਰੈੱਡ ਐਂਟਰੀਆਂ ਪਾ ਕੇ ਜੁਰਮਾਨੇ ਪਾ ਕੇ ਕੇਂਦਰ ਦੀ ਅਫਸਰਸ਼ਾਈ ਨੂੰ ਕੇਂਦਰ ਦੀ ਸਰਕਾਰ ਨੂੰ ਬਹੁਤ ਖੁਸ਼ੀ ਹੁੰਦੀ ਆ ਤੋ ਅਸੀਂ ਕਹਿੰਨੇ ਆ ਇਹਨਾਂ ਚੀਜ਼ਾਂ ਦਾ ਪਰਾਲੀ ਦਾ ਮਸਲੇ ਦਾ ਹੱਲ ਨਹੀਂ ਹੋਣਾ ਤੁਸੀਂ ਪਰਾਲੀ ਦਾ ਪੂਰ ਹੱਲ ਕਰੋ ਕਿਸਾਨ ਪਰਾਲੀ ਨੂੰ ਅੱਖ ਨਹੀਂ ਲਾਉਣਾ ਚਾਹੁੰਦਾ ਹੈਗਾ ਦੂਸਰਾ ਸ਼ਹੀਦ ਪਰਿਵਾਰਾਂ ਦੀਆਂ ਨੌਕਰੀਆਂ ਸ਼ਹੀਦਾਂ ਦੇ ਨਾਮ ਤੇ ਰੋਟੀਆਂ ਤਾਂ ਸੇਕ ਲੀਆਂ ਪਰ ਨਾ ਉਹਨਾਂ ਨੂੰ ਦਿੱਲੀ ਅੰਦੋਲਨ 2 ਦੇ ਵਿੱਚ ਮੁਆਵਜ਼ਾ ਨਾ ਨੌਕਰੀਆਂ ਮਿਲੀਆਂ ਪਈਆਂ ਨੌਕਰੀਆਂ ਵੀ ਰੈਂਡੀਆਂ ਇਹਦੇ ਨਾਲ ਨਾਲ ਜਿਹੜੀ ਭਾਰਤ ਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ ਉਹਦਾ ਮੁਆਵਜ਼ਾ ਕਿਸਾਨਾਂ ਨੂੰ ਦਿੱਤੇ ਬਗੈਰ ਜ਼ਬਰੀ ਧੱਕੇ ਨਾਲ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ ਉਹਦਾ ਜੋਗ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਵੀ ਆ ਗਿਆਂ ਡੀਏਪੀ ਦੇ ਰੈਕ ਕੱਲੇ ਪੰਜਾਬ ਵਿੱਚ ਸੈਂਪਲ ਜਿਹੜੇ ਆ ਉਹ ਫੇਲ ਹੋਏ ਨੇ ਆ ਡੀਏਪੀ ਦੇ ਇੰਨੇ ਸਾਡੇ ਕੋਲੇ ਪਰਬੰਧਬ ਨਹੀਂ ਹੈਗੇ ਕਾਹਾਂ ਇਹਦੀ ਬਲੈਕ ਹੋਣੀ ਹੈ ਉਹਦੇ ਵਾਸਤੇ ਵੀ ਸਰਕਾਰ ਨੂੰ ਬੋਲ ਰਹੇ ਹੈਗੇ ਵੀ ਇਸ ਮਸਲੇ ਦਾ ਆਉਣ ਵਾਲੇ ਸਮੇਂ ਦੇ ਵਿੱਚ ਹੱਲ ਕੀਤਾ ਜਾਵੇ ਔਰ ਕੇਂਦਰ ਨਾਲ ਜਿਹੜਾ ਅੰਦੋਲਨ ਚੱਲ ਰਿਹਾ ਦੇਖੋ ਕੇਂਦਰ ਲਗਾਤਾਰ ਦੇਸ਼ ਤੇ ਆਮ ਜਨਤਾ ਦੇ ਵਿਰੋਧੀ ਜਿਵੇਂ ਹੁਣ ਇੱਕ ਦੇਸ਼ ਇੱਕ ਚੋਣ ਵਾਲੀ ਗੱਲ ਆ ਗਈ ਆ ਦੇਖੋ ਇਹ ਟੇਡੇ ਢੰਗ ਨਾਲ ਦੇਸ਼ ਦਾ ਫੈਡਰਲ ਢਾਂਚਾ ਖਤਮ ਕਰਨਾ ਔਰ ਟੇਡੇ ਢੰਗ ਨਾਲ ਔਰ ਲੋਕਾਂ ਦੇ ਜਮਹੂਰੀ ਹੱਕ ਉਚਲਣਾ ਔਰ ਉਹਨਾਂ ਲੱਗਦਾ ਵੀ 5 ਸਾਲ ਸਾਨੂੰ ਕਾਰਪੋਰੇਟ ਦੀ ਸੇਵਾ ਕਰਨ ਤੋਂ ਕੋਈ ਰੋਕੇ ਨਾ ਇਲੈਕਸ਼ਨਾਂ ਕਰਕੇ ਕਾਰਪੋਰੇਟ ਦੀ ਸੇਵਾ 2-4 ਮਹੀਨੇ ਰੋਕਣੀ ਪੈਂਦੀ ਆ ਤੋ ਜਿਵੇਂ ਹੁਣ ਹਰਿਆਣੇ ਦੇ ਵਿੱਚ 22 ਨੂੰ ਪਿੱਪਲੇ ਦੀ ਵੱਡੀ ਮਹਾਂ ਰੈਲੀ ਜਿਹਦੇ ਵਿੱਚ ਲੱਖਾਂ ਲੋਕ ਉਸ ਰੈਲੀ ਵਿੱਚ ਆ ਰਹੇ ਨੇ ਭਾਜਪਾ ਕਬਰਾਈ ਹੋਈ ਯਾਰ ਪੁੱਠੇ ਸਿੱਧੇ ਬਿਆਨ ਦਾਗ ਰਹੀ ਆ ਔਰ ਜਿਹੜੇ ਤੁਹਾਨੂੰ ਪਤਾ ਮਾਲਵਿੰਦਰ ਸਿੰਘ ਜੀ ਮਾਲੀ ਉਹਨਾਂ ਨੂੰ ਜਿਸ ਗੱਲ ਤੋਂ ਗ੍ਰਿਫਤਾਰ ਕੀਤਾ ਗਿਆ ਉਹਦੀ ਨਿੰਦਿਆ ਕਰਦੇ ਆ ਤੁਰੰਤ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਔਰ ਲੋਕਾਂ ਨੂੰ ਬੇਨਤੀ ਆ ਕਿ ਅੱਜ ਦਿੱਲੀ ਅੰਦੋਲਨ ਦੋ ਲੜਫਾ 121 ਦਿਨਾਂ ਵਿੱਚ ਪਹੁੰਚ ਗਿਆ ਔਰ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਹ ਮਸਲਿਆਂ ਦਾ ਹੱਲ ਨਹੀਂ ਹੋ ਜਾਂਦਾ ਧੰਨਵਾਦ